अब ਮੇਰੇ ਕੋਲ ਅੱਜ ਇੱਕ ਚਿੱਠੀ ਆਈ ਹੈ ਜੀ। आपकी संस्था Ek Zaria मात्र एक संस्था ही नहीं, सच में एक जरिया है इंसान को इंसान से जोड़ने का। अगर एक माँ पिता और हमारे होते हुए मेडिसिन के भाव में दर्द झेल रहा है तो घिन है हमारे इंसान होने पर। ਇਸ ਲੈਟਰ ਦੇ ਜਜ਼ਬਾਤ ਮੈਂ ਬਹੁਤ ਬਖੂਬੀ ਸਮਝ ਸਕਦਾ ਤੇ ਮੈਂ ਬਹੁਤ ਕਦਰ ਕਰਦਾ, ਪਰ ਮੈਨੂੰ ਲੱਗਦਾ ਕਿ ਮੇਰਾ ਇਕੱਲੇ ਦਾ ਡਿਸੀਜਨ ਨਹੀਂ ਹੈਗਾ ਇਹ ਕਿ ਪੈਸੇ ਨਹੀਂ ਫੜਨੇ। ਮੈਂ ਮਜਬੂਰ ਹਾਂ, ਐਦਾਂ ਚਿੱਠੀਆਂ ਦੇ ਵਿੱਚ ਪੈਸੇ ਨਾ ਭੇਜੋ। ਔਰ ਮੈਂ ਸੌਰੀ ਫੀਲ ਕਰਦਾ ਅਲੀਸ਼ਾ ਜੀ ਕੋਲ ਔਰ ਪੂਰੇ ਦੁਨੀਆ ਭਰ ਦੇ ਡੋਨਰਾਂ ਕੋਲ ਜਿਹੜੇ ਸਾਨੂੰ ਸੇਵਾ ਭੇਜਣਾ ਚਾਹੁੰਦੇ ਨੇ ਸਿੱਧੇ ਤਰੀਕੇ ਨਾਲ, ਪਰ ਅਸੀਂ ਨਹੀਂ ਲੈ ਸਕਦੇ। ਆ ਮੇਰੇ ਕੋਲ ਅੱਜ ਇੱਕ ਚਿੱਠੀ ਆਈ ਹੈ ਜੀ। ਆ ਚਿੱਠੀ ਮੈਂ ਪੜ੍ਹ ਲਈ ਹੈ, ਵੈਸੇ ਮੈਂ ਚਿੱਠੀ ਵੀ ਪੜ੍ਹ ਲਈ ਹੈ ਤੇ ਚਿੱਠੀ ਦੇ ਵਿੱਚ ਵੀ ਕੀ ਹੈ ਮੈਂ ਸਾਰਾ ਕੁਝ ਦੱਸ ਦਿੰਦਾ। ਤੇ ਚਿੱਠੀ ਪਹਿਲਾਂ ਆਪਾਂ ਪੜ੍ਹ ਕੇ ਹੀ ਤੁਹਾਨੂੰ ਸੁਣਾ ਦਿੰਦੇ ਹਾਂ। ਚਿੱਠੀ ਆਹ ਚਿੱਠੀ ਹੈ ਮੇਰੇ ਕੋਲ, ਤੇ ਆਹ ਚਿੱਠੀ ਦੇ ਵਿੱਚ ਕਿਸੇ ਚਿੱਠੀ ਦੇ ਕਿਸੇ ਭੈਣ ਨੇ ਸਾਨੂੰ ਭੇਜੀ ਚਿੱਠੀ। ਪੂਰੀ ਚਿੱਠੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ। ਔਰ ਆਹ ਚਿੱਠੀ ਦੇ ਵਿੱਚ ਨਾ ਮੈਨੂੰ ਕੁਝ ਮਾਇਆ ਵੀ ਮਿਲੀ ਹੈ, ਪੰਦਰਾਂ ਸੌ ਰੁਪਈਆ। ਆਹ ਪੰਦਰਾਂ ਸੌ ਰੁਪਏ ਇੱਥੇ ਹੀ ਪਿਆ। ਚਿੱਠੀ ਭੇਜਣ ਵਾਲੀ ਭੈਣ ਹੈਗੀ ਅਲੀਸ਼ਾ, ਖੰਨੇ ਸ਼ਹਿਰ ਤੋਂ। ਤਾਂ ਇਹਨਾਂ ਨੇ ਪੂਰੀ ਚਿੱਠੀ ਲਿਖੀ ਹੈ ਜਿਹਦੇ ਵਿੱਚ अनमोल जी और उनके सभी टीम मेंबर मंथन जी, अनिश जी, अपार जी, आशु जी, सचिन जी, अभिषेक जी, पूरी टीम बारे उन्होंने कल्ले कल्ले नाम लिख के लिखा है कि आप सभी को नमस्ते और मेरी तरफ से बहुत बहुत ब्लेसिंग्स। आपकी संस्था Ek Zaria मात्र एक संस्था ही नहीं, सच में एक जरिया है इंसान को इंसान से जोड़ने का, उसका ये रियलाइज़ करवाने का कि समाज की हर एक माँ, पिता, बच्चे बच्चे के लिए हमारे कुछ कर्तव्य हैं। वसुधैव कुटुम्बकम का सही अर्थ आपकी संस्था समझा रही है। अगर एक माँ पिता और हमारे होते हुए मेडिसिन के भाव में दर्द झेल रहा है तो घिन है हमारे इंसान होने पर। हम सभी बहुत कम कर रहे हैं। आप सभी हमेशा साथ रहना और इस तीर्थ स्थान की सेवा करते रहना। तोड़ हर कोई लेता है पर जोड़ना बहुत मुश्किल है। आप सभी के प्यार और समर्पण के जुड़ी इस संस्था ने मुझे भी दिल से आपसे जोड़ा है। अनमोल जी का साथ एक नेक काम में और आपकी नेक काम में आप सभी देते रहना। मैं Ek Zaria की वीडियोज़ लास्ट ईयर से देख रही हूँ। मेरा बहुत मन था कि मैं यहाँ आऊँ, पर कुछ कारणवश मैं नहीं आ पाई, पर मेरा मन वहीं जुड़ा है। I hope, I wish, I pray कि मैं जल्द ही इस तीर्थ स्थान पर आऊँ, ज़रूरत ज़रूरतमंदों की मदद करूँ। मेरी मदर की चौबीस बाईस मई और फादर की तेईस को बरसी है। I hope तब तक ये लेटर आपकी संस्था तक पहुंच जाए। अनमोल जी और सभी टीम मेंबर को बहुत बहुत ब्लेसिंग्स। भगवान जी आप सबको जोड़े रखें। फ्रॉम अलीशा खन्ना। ਇਸ ਲੈਟਰ ਦੇ ਜਜ਼ਬਾਤ ਮੈਂ ਬਹੁਤ ਬਖੂਬੀ ਸਮਝ ਸਕਦਾ ਤੇ ਮੈਂ ਬਹੁਤ ਕਦਰ ਕਰਦਾ, ਪਰ ਇੱਕ ਚੀਜ਼ ਜਿਹੜੀ ਮੈਨੂੰ ਨਹੀਂ ਪਸੰਦ ਆਈ ਔਰ ਮੇਰੇ ਕਿਸੇ ਵੀ ਟੀਮ ਮੈਂਬਰ ਨੂੰ ਇਹ ਚੀਜ਼ ਬਿਲਕੁਲ ਵੀ, ਮਤਲਬ ਇਹ ਮੈਂ ਵੀਡੀਓ ਕਿਉਂ ਪਾ ਰਿਹਾ, ਮੈਨੂੰ ਇਹ ਗੱਲ ਬਹੁਤ ਵਧੀਆ ਤਰੀਕੇ ਨਾਲ ਪਤਾ ਕਿ ਪੂਰੀ ਦੁਨੀਆ ਭਰ ਦੇ ਵਿੱਚੋਂ ਲੋਕ ਸਾਨੂੰ ਬਹੁਤ ਪਿਆਰ ਕਰਦੇ ਨੇ। ਸ਼ਾਇਦ ਜਿੰਨਾ ਪਿਆਰ ਸਾਡੇ ਪਰਿਵਾਰ, ਪੂਰੀ ਟੀਮ ਦੇ ਪਰਿਵਾਰਕ ਮੈਂਬਰ ਸਾਨੂੰ ਕਰਦੇ ਨੇ, ਓਨਾ ਹੀ ਤੁਸੀਂ ਕਰਦੇ ਹੋ, ਕੋਈ ਦੋ ਰਾਏ ਨਹੀਂ ਇਹਦੇ 'ਚ। ਪਰ ਜਿਹੜੀ ਆ ਮਾਇਆ ਤੁਸੀਂ ਪੰਦਰਾਂ ਸੌ ਰੁਪਏ ਭੇਜੀ ਹੈ, ਇਹ ਅਸੀਂ ਨਹੀਂ ਦਵਾ ਸਕਦੇ ਇੱਥੇ ਕਿਸੇ ਨੂੰ, ਕਿਉਂਕਿ ਇਸ ਐਨ ਜੀ ਓ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੈਸਾ, ਅਕਾਊਂਟ ਨੰਬਰ, ਕੋਈ ਸਿਸਟਮ ਨਹੀਂ ਹੈ। ਤਾਂ ਜਿਹੜੀ ਇਹ ਤੁਹਾਡੀ ਮਾਇਆ ਹੈ, ਇਹ ਇੱਦਾਂ ਹੀ ਵਾਪਸ ਪਹੁੰਚੇਗੀ। ਆ ਐਡਰੈਸ ਇਹਦੇ ਤੇ ਅਲੀਸ਼ਾ ਜੀ ਦਾ ਲਿਖਿਆ ਹੋਇਆ, ਫੋਨ ਨੰਬਰ ਲਿਖਿਆ ਹੋਇਆ। ਇਹ ਤਾਂ ਪੰਦਰਾਂ ਸੌ ਰੁਪਇਆ ਅਲੀਸ਼ਾ ਜੀ ਦਾ ਐਂ ਹੀ ਵਾਪਸ ਪਹੁੰਚੇਗਾ। ਪਰ ਹਾਂ, ਇਸ ਭਾਵ ਦੇ, ਇਸ ਮਾਇਆ ਦੀ ਮੈਂ ਬਹੁਤ ਕਦਰ ਕਰਦਾ, ਕਿਉਂਕਿ ਅੱਜ ਤੱਕ ਸਾਨੂੰ ਬੜੇ ਲੋਕਾਂ ਨੇ ਵੈਸਟਰਨ ਯੂਨੀਅਨ ਦੇ ਰਾਹੀਂ ਸਾਨੂੰ ਬਿਨਾਂ ਦੱਸੇ ਸਾਡੇ ਖਾਤੇ 'ਚ ਪੈਸਿਆਂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਤੱਕ ਅਸੀਂ ਉਹ ਪੈਸੇ ਨਾ ਕਢਾਏ, ਨਾ ਕਦੀ ਅੱਗੇ ਕਢਾਣੇ ਆ। ਇਹਨੂੰ ਮੇਰੀ ਗਰਾਰੀ ਨਾ ਸਮਝੋ, ਕਿਉਂਕਿ ਮੈਨੂੰ ਅੱਜ ਤੋਂ ਦੋ ਦਿਨ ਪਹਿਲਾਂ ਵੀ ਕਿਸੇ ਨੇ ਕਿਹਾ ਕਿ ਤੁਹਾਨੂੰ ਪੈਸੇ ਲੈਣੇ ਚਾਹੀਦੇ ਨੇ, ਕਿਉਂਕਿ ਜਿਹੜੇ ਲੋਕ ਨਹੀਂ ਆ ਸਕਦੇ ਉਹ ਤੁਹਾਡੀ ਐਨ ਜੀ ਓ 'ਚ ਤੁਹਾਡੇ ਤੇ ਇਤਬਾਰ ਵੀ ਕਰਦੇ ਨੇ ਔਰ ਉਹ ਬਲਾਈਂਡ ਟਰਸਟ ਕਰਦੇ ਨੇ ਤੁਹਾਡੇ ਤੇ। ਜਿਹੜੇ ਲੋਕ ਬੋਲਦੇ ਨੇ ਗਲਤ, ਬੋਲਣ ਦਿਓ, ਪਰ ਮੈਨੂੰ ਲੱਗਦਾ ਕਿ ਮੇਰਾ ਇਕੱਲੇ ਦਾ ਡਿਸੀਜਨ ਨਹੀਂ ਹੈਗਾ ਇਹ ਕਿ ਪੈਸੇ ਨਹੀਂ ਫੜਨੇ। ਮੇਰੇ ਨਾਲ ਨਾਲ ਕੋਈ ਟੀਮ ਮੈਂਬਰ ਸਹਿਮਤ ਨਹੀਂ ਹੈਗਾ ਇਸ ਗੱਲ ਤੇ ਕਿ ਪੈਸੇ ਫੜੋ, ਕਿਉਂਕਿ ਇੱਥੇ ਬਿਨਾਂ ਪੈਸੇ ਫੜੇ ਹੀ ਸੇਵਾ ਬਹੁਤ ਵਧੀਆ ਚੱਲ ਰਹੀ ਹੈ। ਇਹ ਬਾਪੂ ਜੀ ਨੇ ਜਿਨ੍ਹਾਂ ਦਾ ਦੋ ਮਹੀਨੇ ਪਹਿਲਾਂ ਇਹ ਗੁੱਟ ਟੁੱਟ ਗਿਆ। ਇਹ ਪਰਸੋਂ ਬਾਪੂ ਜੀ ਸਾਡੇ ਕੋਲ ਆਏ ਸੀਗੇ, ਘਰੇ ਪੱਖਾ ਵੀ ਨਹੀਂ ਸੀਗਾ। ਚਲੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਪੱਖਾ ਚੱਕ ਕੇ ਇੱਥੋਂ ਅਸੀਂ ਬਾਪੂ ਜੀ ਨੂੰ ਦੇਤਾ। ਝੁੱਗੀ 'ਚ ਬਾਪੂ ਜੀ ਰਹਿੰਦੇ ਨੇ। ਹੁਣ ਡਾਕਟਰ ਨੇ ਐਮ ਆਰ ਆਈ ਲਿਖੀ ਹੈ, ਉਹ ਐਮ ਆਰ ਆਈ ਦੀ ਕੀਮਤ ਪੱਚੀ ਸੌ ਰੁਪਈਆ। ਮੈਂ ਇਹ ਅਲੀਸ਼ਾ ਭੈਣ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਆ ਪੱਚੀ ਸੌ ਰੁਪਏ ਕੱਢ ਕੇ ਇਹਨਾਂ ਦੀ ਸਕੈਨ ਕਰਾ ਰਿਹਾ। ਇਹ ਸੇਵਾ, ਇਹ ਪੈਸੇ ਮੇਰੇ ਨਹੀਂ ਹੈ, ਇਹ ਪੈਸੇ ਸਾਡੀ ਟੀਮ ਨੇ ਆਪਸ 'ਚ ਕੰਟਰੀਬਿਊਟ ਕਰਕੇ ਤੁਹਾਡੇ ਵੱਲੋਂ, ਆ ਅਲੀਸ਼ਾ ਜੀ ਵੱਲੋਂ ਜਾਂ ਪੂਰੀ ਦੁਨੀਆ ਭਰ ਦੇ ਵਿੱਚ ਜਿਹੜੇ ਲੋਕ ਆਨਲਾਈਨ ਡੋਨੇਸ਼ਨ ਦੇਣਾ ਚਾਹੁੰਦੇ ਨੇ ਉਹਨਾਂ ਵੱਲੋਂ ਇਹ ਸਕੈਨ ਮੈਂ ਇਹਨਾਂ ਦੀ ਕਰਾ ਰਿਹਾ। ਪਰ ਜਿਹੜੀ ਆ ਮਾਇਆ ਲਓ ਬਾਪੂ ਜੀ, ਇਹ ਪੱਚੀ ਸੌ ਰੁਪਏ ਦੀ ਤੁਹਾਡੀ ਜਿਹੜੀ ਸਕੈਨ ਹੋਣੀ ਹੈ ਨਾ, ਇਹ ਉਹਦੇ ਪੈਸੇ ਨੇ, ਆ ਫੜ ਲਓ। ਇਹ ਮੇਰੇ ਕਹਿਣ ਦਾ ਕੀ ਭਾਵ ਹੈ? ਕਹਿਣ ਦਾ ਇਹ ਭਾਵ ਹੈ ਕਿ ਮੈਂ ਤੁਹਾਡੀ ਭਾਵਨਾਵਾਂ ਦੀ ਬੜੀ ਕਦਰ ਕਰਦਾ ਕਿ ਤੁਸੀਂ ਸਾਰੇ ਸੇਵਾ ਕਰਨਾ ਚਾਹੁੰਦੇ ਹੋ, ਪਰ ਮੈਂ ਮਜਬੂਰ ਹਾਂ, ਇੱਦਾਂ ਚਿੱਠੀਆਂ ਦੇ ਵਿੱਚ ਪੈਸੇ ਨਾ ਭੇਜੋ। ਪਹਿਲਾਂ ਵੀ ਇੱਕ ਦੋ ਜਾਣਿਆਂ ਨੇ ਸਾਨੂੰ ਬਿਨਾਂ ਦੱਸੇ ਚਿੱਠੀ ਭੇਜੀ। ਇਹ ਪੈਸਿਆਂ ਦਾ ਮਿਸਯੂਜ਼ ਵੀ ਹੋ ਸਕਦਾ, ਹੋ ਸਕਦਾ ਚਿੱਠੀ ਸਾਡੇ ਤੱਕ ਪਹੁੰਚਦੀ ਨਾ। ਤੁਸੀਂ ਇਕੱਲੀ ਚਿੱਠੀ ਭੇਜੋ ਜੀ, ਸੱਦ ਕੇ ਮੈਂ welcome ਕਰੂੰਗਾ ਇਸ ਚਿੱਠੀ ਦਾ। ਔਰ ਐਡਰੈਸ ਵੀ ਭੈਣ ਨੇ ਇਸ, ਇਸ ਜਗ੍ਹਾ ਦਾ ਦੇਤਾ, ਨੰਬਰ ਸਾਡੀ ਐਨ ਜੀ ਓ ਦਾ ਪਾਤਾ। ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਸਾਡੇ ਨਾਲ ਇੱਦਾਂ ਨਾ ਕਰੋ, ਪਰ ਮੈਂ ਇੱਕ ਵਾਅਦਾ ਜ਼ਰੂਰ ਕਰਦਾ, ਆਉਣ ਵਾਲੇ ਥੋੜ੍ਹੇ ਦਿਨਾਂ 'ਚ ਜਾਂ ਥੋੜ੍ਹੇ ਮਹੀਨਿਆਂ 'ਚ ਸਾਡੀ ਸੰਸਥਾ ਦਾ ਉਹ ਜਗ੍ਹਾ ਖੁੱਲ੍ਹ ਜਾਣੀ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ, ਤੁਹਾਡੇ ਆਸ਼ੀਰਵਾਦ ਨਾਲ ਅਸੀਂ ਉਹ ਜਗ੍ਹਾ ਲੈਤੀ ਤੁਸੀਂ ਸਾਰਿਆਂ ਨੇ। ਉੱਥੇ ਬਹਿ ਕੇ ਮੈਂ ਕੋਈ ਇੱਕ ਸਿਸਟਮ ਐਸਾ ਪੱਕਾ ਬਣਾਊਂਗਾ ਜਿਹਦੇ ਵਿੱਚ ਤੁਸੀਂ ਘਰ ਬੈਠੇ ਵੀ ਸੇਵਾ ਕਰ ਸਕਦੇ ਹੋ। ਫਿਲਹਾਲ ਦੀ ਘੜੀ ਸੇਵਾ ਜਿਹੜੀ ਉਹ ਦੁਆਵਾਂ ਅਰਦਾਸਾਂ ਦੀ ਕਰੋ। ਇਹਨਾਂ ਦੇ ਦੋ ਜਵਾਨ ਮੁੰਡੇ ਐਕਸਪਾਇਰ ਹੋ ਗਏ, ਦੋ ਮੁੰਡਿਆਂ ਦੀ ਡੈਥ ਹੋ ਗਈ, ਘਰ 'ਚ ਬਾਪੂ ਜੀ ਤੇ ਹੁਣ ਮਾਤਾ ਜੀ ਨੇ। ਇਹਨਾਂ ਦਾ ਇਲਾਜ ਹੋਣਾ, ਇਹਨਾਂ ਵਾਸਤੇ ਅਰਦਾਸ ਕਰੋ। ਫਿਲਹਾਲ ਦੀ ਘੜੀ ਵੀਡੀਓ ਸ਼ੇਅਰ ਕਰੋ, ਹੋ ਸਕਦਾ ਇਹਨਾਂ ਦੇ ਇਲਾਜ ਤੇ ਅੱਗੇ ਜਿਹੜਾ ਖਰਚਾ ਹੋਣਾ ਪੱਚੀ ਤੀਹ ਪੰਜਾਹ ਹਜ਼ਾਰ ਜਿੰਨਾ ਵੀ ਡਾਕਟਰ ਕਹੇਗਾ, ਉਹਦੇ ਵਾਸਤੇ ਮੈਂ ਬੇਨਤੀ ਕਰੂੰਗਾ ਕਿ ਇੱਥੇ ਮਦਦ ਕਰਨ ਮੌਕੇ ਤੇ ਆਓ। ਪਿੱਛੇ ਮਰੀਜ਼ਾਂ ਦਾ ਰਸ਼ ਬਹੁਤ ਜ਼ਿਆਦਾ, ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ, ਇੱਥੇ ਰੋਜ਼ ਮਰੀਜ਼ ਆਉਂਦੇ ਨੇ ਤਿੰਨ ਸੌ ਪੈਂਹਠ ਦਿਨ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਜਿਵੇਂ ਤੁਸੀਂ ਤੀਰਥ ਤੇ ਜਾਂਦੇ ਹੋ ਨਾ ਕਿਤੇ ਨਾ ਕਿਤੇ ਮੱਥਾ ਟੇਕਣ, ਉਵੇਂ ਹੀ ਇਹਨੂੰ ਵੀ ਤੀਰਥ ਸਮਝ ਕੇ ਸਾਲ 'ਚ ਇੱਕ ਵਾਰੀ, ਛੇ ਮਹੀਨਿਆਂ 'ਚ ਇੱਕ ਵਾਰੀ ਜਾਂ ਦੋ ਸਾਲਾਂ ਬਾਅਦ ਇੱਕ ਵਾਰੀ ਇੱਥੇ ਜ਼ਰੂਰ ਆਓ, ਸਾਨੂੰ ਬੜੀ ਖੁਸ਼ੀ ਹੋਏਗੀ। ਪਰ ਇੱਦਾਂ ਇੱਥੇ ਪੈਸੇ ਭੇਜਣੇ, ਇਹ ਪੈਸੇ ਸੇਮ ਅਲੀਸ਼ਾ ਜੀ ਨੂੰ ਇੱਦਾਂ ਹੀ ਵਾਪਸ ਜਾਣਗੇ। ਔਰ ਮੈਂ ਸੌਰੀ ਫੀਲ ਕਰਦਾ ਅਲੀਸ਼ਾ ਜੀ ਕੋਲ ਔਰ ਪੂਰੇ ਦੁਨੀਆ ਭਰ ਦੇ ਡੋਨਰਾਂ ਕੋਲ ਜਿਹੜੇ ਸਾਨੂੰ ਸੇਵਾ ਭੇਜਣਾ ਚਾਹੁੰਦੇ ਨੇ ਸਿੱਧੇ ਤਰੀਕੇ ਨਾਲ, ਪਰ ਅਸੀਂ ਨਹੀਂ ਲੈ ਸਕਦੇ।
ਔਰ ਉਹ ਅਸੀਂ ਜਲਦੀ ਕੋਈ ਨਾ ਕੋਈ ਹੱਲ ਕੱਢ ਕੇ ਤੁਹਾਡਾ ਹੱਲ ਕਰਾਂਗੇ। ਫਿਲਹਾਲ ਉਦੋਂ ਤੱਕ ਇਹਨਾਂ ਲਈ ਅਰਦਾਸ ਕਰੋ, ਇਹਨਾਂ ਲਈ ਦੁਆ ਕਰੋ, ਇਹਨਾਂ ਲਈ ਪ੍ਰੇ ਕਰੋ ਕਿ ਇਹ ਵਿਚਾਰੇ ਤੰਦਰੁਸਤ ਤੇ ਠੀਕ ਰਹਿਣ। ਬਹੁਤ ਬਹੁਤ ਧੰਨਵਾਦ।